ਆ ਦੋਸਤੋ, ਤੁਸੀਂ ਦੇਖਦੇ ਆ ਜਿਹੜੇ ਕੁੱਤੇ ਅਵਾਰਾ ਫਿਰਦੇ ਆ, ਇਹ ਹੱਡਾ ਰੋੜੀ ਵਾਲੇ ਕੁੱਤੇ ਆ ਤੇ ਪੈਂਦੇ ਆ ਬੰਦੇ ਨੂੰ। ਮੈਨੂੰ ਵੀ ਪਏ ਸੀਗੇ, ਮੈਂ ਲੰਘਿਆ, ਸਲੋ ਲੰਘਿਆ ਕੋਲ ਦੀ, ਠੀਕ ਹੈ। ਤੇ ਮੈਂ ਇਹੀ ਗੱਲ ਕਹਿੰਨੀ ਵੀ ਇਹ ਮਧੇ ਰੋਡ ਤੇ ਫਿਰਦੇ ਆ ਧੂੜਕੋਟ, ਵੀ ਬਾ- ਜਵਾਕ ਜਵੂਕ ਜੇ ਕੋਈ ਕੱਲਾ ਕਹਿ ਨਾ ਜਾਵੇ ਨਾ, ਕਿਉਂਕਿ ਹੁਣ ਪਤਾ ਕੀ ਕਾਰਨ ਆ ਬਾਈ, ਇਹ ਕੁੱਤੇ ਹੁਣ ਪੈਂਦੇ ਆ ਬੰਦੇ ਨੂੰ। ਕਾਰਨ ਕੀ ਆ ਵੀ ਹੁਣ ਪਸ਼ੂ ਲੋਕਾਂ ਕੋਲੇ ਘੱਟ ਆ, ਹੱਡਾ ਰੋੜੀ ਚ ਮਾਸ ਘੱਟ ਜਾਂਦਾਗਾ ਤੇ ਇਹ ਆਈ ਹੁਣ ਫਿਰ ਜਿਹੜਾ ਹੱਡਾ ਰੋੜੀ ਵਾਲੇ ਮੂੰਹ ਪਿਆ ਹੁੰਦਾ ਇਹਨਾਂ ਦਾ, ਇਹ ਜਵਾਕਾਂ ਜਵੂਕਾਂ ਨੂੰ ਆਈਂ ਚੱਕ ਕੇ ਲੈ ਜਾਂਦੇ। ਆਪਾਂ ਕਿੰਨੇ ਥਾਈਂ ਖਬਰਾਂ ਦੇਖੀਆਂ, ਕਿੰਨੇ ਥਾਈਂ ਇਹ ਮਤਲਬ ਕਿ ਦਿੱਕਤ ਆਈ, ਕਿੰਨੇ ਥਾਈਂ ਆਪਾਂ ਦੇਖਿਆ ਵੀ ਕਾਂਡ ਹੋਏ ਇਦਾਂ ਦੇ ਵੀ ਕੁੱਤੇ ਬੱਚੇ ਨੂੰ ਲੈਂਦੇ। ਆਪਣੇ ਪਿੰਡ ਪਹਿਲਾਂ ਵੀ ਹੋਇਆ, ਛੋਟਾ ਜਿਹਾ ਬੱਚਾ ਖਾ ਗਏ ਸੀ ਇਹ ਨੋਚ ਨੋਚ ਕੇ। ਤੇ ਵੀਰ ਬਣ ਕੇ ਮਾੜਾ ਧਿਆਨ ਰੱਖੋ, ਜਵਾਕ ਜਵੂਕ ਕੱਲਾ ਨਾ ਇੱਧਰ ਨੂੰ ਆਵੇ ਦੇਖ ਕੇ ਇਹਨਾਂ ਦਾ। ਇਹ ਸਕੂਲ 'ਚ ਵੀ ਗਰਾਊਂਡ 'ਚ ਫਿਰਦੇ ਹੁੰਦੇ ਸੀ, ਉੱਥੋਂ ਸਵੇਰੇ ਇੱਕ ਵਾਰੀ ਸਵੇਰੇ ਬਹੁਤ ਬੈਠੇ ਹੁੰਦੇ ਸੀ ਤੇ ਮਗਰ ਵੀ ਪੈ ਗਏ ਸੀ ਇੱਕ ਦੋ ਦੇ ਇਹ, ਤੇ ਉੱਥੋਂ ਭਜਾਏ ਭਜੂਏ ਮਸਾਂ ਮੁੰਡਿਆਂ ਨੇ ਰਲ ਕੇ। ਹੁਣ ਸਕੂਲ 'ਚ ਚੱਲ ਨਹੀਂ ਆਉਂਦੇ, ਹੁਣ ਐਂ ਫਿਰਦੇ ਰਹਿੰਦੇ। ਤੇ ਆਪਦਾ ਜਵਾਕਾਂ ਜਵੂਕਾਂ ਦਾ ਮੇਰਾ ਵੀਰ ਧਿਆਨ ਰੱਖੋ ਨੇੜੇ ਤੇੜੇ ਏਰੀਏ ਤੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਸਾਰਿਆਂ ਤੱਕ ਪਹੁੰਚੇ ਵੀ ਕਿਸੇ ਦਾ ਕੋਈ ਜਵਾਕ ਦਾ ਜਾਂ ਜਵਾਕਾਂ ਨੂੰ ਵੱਧ ਪੈ ਨੁਕਸਾਨ ਨਾ ਜਾਵੇ। ਇਕੱਲੇ ਬੰਦੇ ਨੂੰ ਪੈਂਦੇ ਆ ਇਹ, ਕਿਉਂਕਿ ਇਹ ਦੇਖਦੇ ਵੀ ਇਕੱਲਾ ਜਿਹੜਾ ਇਕੱਲਾ ਕਹਿੰਦਾ ਦੇਖ ਕੇ ਇਹਨਾਂ ਨੇ ਅਟੈਕ ਕਰ ਦੇਣਾ ਅਗਲੇ ਤੇ। ਤੇ ਵੱਡੀ ਗੱਲ ਇਹ ਵੀ ਕਹਿਣਾ ਵੀ ਉਹੀ ਗੱਲ ਵੀ ਬੰਦੇ ਦੀ ਕੋਈ ਜਾਨ ਦੀ ਵੈਲਿਊ ਹੈ ਨਹੀਂ, ਵੀ ਇਹੋ ਜਿਹੇ ਹਾਲਾਤ ਆ। ਦੇਖ ਲਓ, ਇਹਨਾਂ ਤੇ ਵੀ ਕੋਈ ਕਾਨੂੰਨ ਚਾਹੀਦਾ। ਜਿਹਦਾ ਕੋਈ ਕੁੱਤੇ ਦੇ ਮਾਰ ਕੇ ਦੇਖ ਲਓ, ਤੁਹਾਨੂੰ ਸਜ਼ਾ ਹੋਊਗੀ ਵੀ ਹਾਂ ਪ੍ਰਮਾਤਮਾ ਦਾ ਜੀਵ ਆ ਮਾਰਿਆ। ਜਦੋਂ ਇਹ ਨੋਚ ਨੋਚ ਕੇ ਖਾਂਦੇ ਆ, ਉਦੋਂ ਕੋਈ ਸਜ਼ਾ ਨਹੀਂ, ਠੀਕ ਆ। ਬਈ ਇਹਨਾਂ ਤੇ ਵੀ ਕੰਟਰੋਲ ਕਰਨਾ ਚਾਹੀਦਾ, ਰੋਕ ਲਾਉਣੀ ਚਾਹੀਦੀ ਮਾੜਾ ਮੋਟਾ ਇਹਨਾਂ ਦਾ। ਜਿਵੇਂ ਅੱਗੇ ਦਵਾਈ ਦਵੂਈ ਪਾ ਕੇ ਮਾਰ ਦਿੰਦੇ ਸੀ ਯਾਰ, ਜਦੋਂ ਕਿਸੇ ਦਾ ਜਵਾਕ ਹੀ ਖਾ ਗਿਆ, ਚਿਰਾਗ ਬੁਝ ਜਾਂਦਾ ਸਾਰਾ। ਤੇ ਜਿਹੜੇ ਜਿਹੜੇ ਬਾਈ ਮੇਰੇ ਨਾਲ ਸ਼ੇਅਰ ਮਤਲਬ ਕਿ ਸਹਿਮਤ ਹੈ ਮੇਰੇ ਨਾਲ, ਮੇਰੇ ਇਸ ਵੀਡੀਓ ਨਾਲ ਕਮੈਂਟ ਕਰਿਓ ਤੇ ਸ਼ੇਅਰ ਵੀ ਲਾਜ਼ਮੀ ਕਰੋ ਤੇ ਗਾਂਹ ਕਿਸੇ ਦੀ ਕੋਈ ਦਿੱਕਤ ਨਾ ਆਵੇ, ਕੋਈ ਜਵਾਕ ਜਵੂਕ ਨੂੰ ਨਾ ਇਹ ਦਾੜ ਜਾਣ ਤੇ ਬਚਤ ਹੋ ਜੇ। ਧੰਨਵਾਦ।